Punjabi Ekta channel ਦੇਖ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਦੀਆਂ ਵੱਡੀਆਂ ਖਬਰਾਂ। ਪੰਜਾਬ ਸਰਕਾਰ ਦਾ ਪੰਜਾਬ ਦੇ ਮੁਲਾਜ਼ਮਾਂ ਲਈ ਵੱਡਾ ਐਲਾਨ, ਲਿਆ ਨਵਾਂ ਫੈਸਲਾ। ਪੰਜਾਬ ਸਰਕਾਰ ਦਾ ਵੱਡਾ ਐਕਸ਼ਨ, 12,000 ਏਕੜ ਤੋਂ ਵੱਧ ਪੰਚਾਇਤੀ ਜ਼ਮੀਨ ਤੋਂ ਛੁਡਵਾਏ ਨਜਾਇਜ਼ ਕਬਜ਼ੇ। ਪੰਜਾਬ 'ਚ ਮਹਿੰਗੀ ਹੋ ਸਕਦੀ ਹੈ ਬਿਜਲੀ, 11% ਤੱਕ ਵੱਧ ਸਕਦੇ ਨੇ ਰੇਟ। ਸੁਖਬੀਰ ਬਾਦਲ ਵੱਲੋਂ ਮੰਗੀ ਮੁਆਫੀ ਤੇ ਬੀਬੀ ਜਗੀਰ ਕੌਰ ਦਾ ਵੱਡਾ ਬਿਆਨ, ਕਿਹਾ ਉਹਨਾਂ ਨੇ ਖੇਡੀ ਰਾਜਨੀਤੀ। ਪੰਜਾਬ ਦੇ ਸਾਰੇ ਸਰਕਾਰੀ ਸਕੂਲਾਂ ਲਈ ਅਹਿਮ ਖਬਰ, ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਨੇ ਦਿੱਤੀ ਜਾਣਕਾਰੀ। ਆਪ ਨੇਤਾ ਨੇ 15,000 ਰੁਪਏ ਦੀ ਰਿਸ਼ਵਤ ਲੈਂਦਿਆਂ BDPO ਕੀਤਾ ਗ੍ਰਿਫਤਾਰ, ਪਹਿਲਾਂ ਹੀ ਕਰ ਲਈ ਸੀ ਪੂਰੀ ਪਲੈਨਿੰਗ। ਆਨੰਦ ਕਾਰਜ ਸੰਬੰਧੀ ਪੰਜ ਸਿੰਘ ਸਾਹਿਬਾਨਾਂ ਵੱਲੋਂ ਅਹਿਮ ਫੈਸਲੇ ਲੈਂਦਿਆਂ ਗੁਰਮਤਾ ਪਾਸ, ਨਵੇਂ ਨਿਯਮ ਹੋਏ ਲਾਗੂ। ਪੰਜਾਬ ਦੀ bhagwant mann ਸਰਕਾਰ ਨੇ ਪੰਜਾਬ ਦੇ ਇਹਨਾਂ ਮੁਲਾਜ਼ਮਾਂ ਲਈ ਵੱਡਾ ਫੈਸਲਾ ਲਿਆ ਹੈ। ਪੰਜਾਬ ਸਰਕਾਰ ਨੇ ਸਟੇਟ ਪਾਵਰ ਕਾਰਪੋਰੇਸ਼ਨ ਲਿਮਟਿਡ ਦੇ ਸਾਰੇ ਕਰਮਚਾਰੀਆਂ ਲਈ ਨਵੀਂ ਮੁਆਵਜ਼ਾ ਨੀਤੀ ਬਣਾਈ ਹੈ। ਨੀਤੀ ਵਿੱਚ ਰੈਗੂਲਰ, ਠੇਕਾ ਆਧਾਰਿਤ ਅਤੇ ਉਪ ਠੇਕਾ ਆਧਾਰਿਤ ਸਾਰੇ ਕਰਮਚਾਰੀਆਂ ਨੂੰ ਸ਼ਾਮਿਲ ਕੀਤਾ ਗਿਆ ਹੈ। ਨਵੀਂ ਨੀਤੀ ਵਿੱਚ PSPCL ਦੇ ਰੈਗੂਲਰ ਕਰਮਚਾਰੀਆਂ ਨੂੰ ਨਾ ਸਿਰਫ ਹਾਦਸੇ ਦੇ ਲਾਭ ਪ੍ਰਾਪਤ ਹੋਣਗੇ, ਸਗੋਂ ਉਹ ਐਮਰਜੈਂਸੀ ਦੌਰਾਨ 3 ਲੱਖ ਤੱਕ ਦੇ ਡਾਕਟਰੀ ਇਲਾਜ ਲਈ ਐਡਵਾਂਸ ਵੀ ਲੈ ਸਕਣਗੇ। ਇਸ ਦੇ ਪਿੱਛੇ ਦੀ ਕੋਸ਼ਿਸ਼ ਇਹ ਹੈ ਕਿ ਉਹਨਾਂ ਨੂੰ ਜ਼ਰੂਰੀ ਡਾਕਟਰੀ ਇਲਾਜ ਪ੍ਰਾਪਤ ਕਰਨ ਵਿੱਚ ਕੋਈ ਵਿੱਤੀ ਮੁਸ਼ਕਿਲ ਪੇਸ਼ ਨਾ ਆਵੇ। ਪੰਜਾਬ ਦੇ ਇਤਿਹਾਸ ਵਿੱਚ ਇਹ ਪਹਿਲੀ ਵਾਰ ਹੋਇਆ ਹੈ ਕਿ ਪਾਲਿਸੀ ਵਿੱਚ ਠੇਕਾ ਮੁਲਾਜ਼ਮਾਂ ਨੂੰ ਵੀ ਸ਼ਾਮਿਲ ਕੀਤਾ ਗਿਆ ਹੈ। ਇਸ ਬਾਰੇ ਜਾਣਕਾਰੀ ਦਿੰਦਿਆਂ ਬਿਜਲੀ ਮੰਤਰੀ ਹਰਭਜਨ ਸਿੰਘ ਈਟੀਓ ਨੇ ਦੱਸਿਆ ਕਿ ਨੀਤੀ 8 ਦਸੰਬਰ 2023 ਤੋਂ ਪ੍ਰਭਾਵੀ ਹੈ। ਇਹ ਕੰਮ ਦੌਰਾਨ ਸੰਬੰਧਿਤ ਹਾਦਸਿਆਂ ਦੇ ਮੱਦੇਨਜ਼ਰ ਕਰਮਚਾਰੀਆਂ ਨੂੰ ਵਿੱਤੀ ਸਹਾਇਤਾ ਮੁਹੱਈਆ ਕਰਾਉਣ ਲਈ ਤਿਆਰ ਕੀਤੀ ਗਈ ਹੈ। ਲੋਕਾਂ ਨੂੰ ਬਿਨਾਂ ਕਿਸੇ ਰੁਕਾਵਟ ਤੋਂ ਬਿਜਲੀ ਮੁਹੱਈਆ ਕਰਵਾਉਣ ਲਈ ਸਟਾਫ ਨੂੰ ਕਈ ਤਰ੍ਹਾਂ ਦੇ ਖਤਰਿਆਂ ਦਾ ਸਾਹਮਣਾ ਕਰਨਾ ਪੈਂਦਾ ਹੈ। ਇਹਨਾਂ ਸਭ ਨੂੰ ਧਿਆਨ ਵਿੱਚ ਰੱਖ ਕੇ ਇਹ ਨੀਤੀ ਬਣਾਈ ਗਈ ਹੈ। ਪੰਜਾਬ ਵਿੱਚ ਪੰਚਾਇਤੀ ਜ਼ਮੀਨਾਂ ਨੂੰ ਨਜਾਇਜ਼ ਕਬਜ਼ਿਆਂ ਤੋਂ ਮੁਕਤ ਕਰਵਾਉਣ ਲਈ ਪੰਜਾਬ ਦੀ bhagwant mann ਸਰਕਾਰ ਲਗਾਤਾਰ ਐਕਸ਼ਨ ਵਿੱਚ ਦਿਖਾਈ ਦੇ ਰਹੀ ਹੈ। ਇਸੇ ਤਹਿਤ ਮੰਤਰੀ ਲਾਲਜੀਤ ਸਿੰਘ ਭੁੱਲਰ ਨੇ ਲੁਧਿਆਣਾ ਜ਼ਿਲ੍ਹੇ ਦੇ ਪਿੰਡ ਬਲੋਕੇ 'ਚ 3 ਕਨਾਲ ਪੰਚਾਇਤੀ ਜ਼ਮੀਨ ਤੋਂ ਨਜਾਇਜ਼ ਕਬਜ਼ਾ ਛੁਡਵਾਇਆ। ਇਸ ਦੌਰਾਨ ਪੰਚਾਇਤ ਅਧਿਕਾਰੀਆਂ ਦੇ ਨਾਲ-ਨਾਲ ਪੁਲਿਸ ਫੋਰਸ ਵੀ ਤਾਇਨਾਤ ਰਹੀ। ਇਸ ਦੌਰਾਨ ਮੀਡੀਆ ਨਾਲ ਗੱਲਬਾਤ ਕਰਦਿਆਂ ਕੈਬਨਿਟ ਮੰਤਰੀ ਨੇ ਦੱਸਿਆ ਕਿ ਸਰਕਾਰ ਨੇ ਹੁਣ ਤੱਕ ਪੰਚਾਇਤੀ ਜ਼ਮੀਨਾਂ ਨੂੰ ਕਬਜ਼ਾ ਮੁਕਤ ਕਰਵਾਉਣ ਲਈ ਚਲਾਈ ਵਿਸ਼ੇਸ਼ ਮੁਹਿੰਮ ਤਹਿਤ 12,000 ਏਕੜ ਤੋਂ ਵੱਧ ਪੰਚਾਇਤੀ ਜ਼ਮੀਨ ਤੋਂ ਨਜਾਇਜ਼ ਕਬਜ਼ੇ ਛੁਡਵਾ ਦਿੱਤੇ ਹਨ। ਉਹਨਾਂ ਨੇ ਅੱਗੇ ਦੱਸਿਆ ਕਿ ਇਸ ਪਿੰਡ ਦੀ ਜ਼ਮੀਨ ਵਪਾਰਕ ਹੈ, ਜੋ ਵਿੱਤੀ ਨਜ਼ਰੀਏ ਤੋਂ ਬਹੁਤ ਮਹੱਤਵ ਰੱਖਦੀ ਹੈ। ਉਹਨਾਂ ਕਿਹਾ ਕਿ ਇਸ ਜ਼ਮੀਨ ਦੀ ਵਰਤੋਂ ਪਿੰਡਾਂ ਦੀ ਭਲਾਈ ਦੇ ਨਾਲ-ਨਾਲ ਇਸ ਤੋਂ ਹੋਣ ਵਾਲੀ ਆਮਦਨ ਇਸ ਪਿੰਡ ਦੇ ਵਿਕਾਸ ਤੇ ਵੀ ਖਰਚ ਕੀਤੀ ਜਾਵੇਗੀ। ਇਸ ਦੌਰਾਨ ਕੈਬਨਿਟ ਮੰਤਰੀ ਨੇ ਪੰਚਾਇਤੀ ਜ਼ਮੀਨਾਂ ਤੇ ਨਜਾਇਜ਼ ਕਬਜ਼ੇ ਕਰਨ ਵਾਲਿਆਂ ਨੂੰ ਕਬਜ਼ੇ ਛੱਡਣ ਦੀ ਚੇਤਾਵਨੀ ਦਿੱਤੀ ਹੈ ਤੇ ਅਜਿਹਾ ਨਾ ਕਰਨ ਤੇ ਕਾਨੂੰਨ ਅਨੁਸਾਰ ਸਖਤ ਕਾਰਵਾਈ ਕੀਤੀ ਜਾਵੇਗੀ। ਉਹਨਾਂ ਕਿਹਾ ਕਿ ਇਹ ਮੁਹਿੰਮ ਸਾਰੀਆਂ ਜ਼ਮੀਨਾਂ ਨੂੰ ਨਜਾਇਜ਼ ਕਬਜ਼ਿਆਂ ਤੋਂ ਮੁਕਤ ਕਰਵਾਉਣ ਤੱਕ ਜਾਰੀ ਰਹੇਗੀ। ਪੰਜਾਬ ਦੇ ਲੋਕਾਂ ਨੂੰ ਵੱਡਾ ਝਟਕਾ ਲੱਗ ਸਕਦਾ ਹੈ। ਪੰਜਾਬ ਰਾਜ ਬਿਜਲੀ ਰੈਗੂਲੇਟਰੀ ਕਮਿਸ਼ਨ ਕੋਲ ਪਾਵਰਕੌਮ ਨੇ ਅਗਲੇ ਵਿੱਤੀ ਵਰ੍ਹੇ 2024-25 ਲਈ ਬਿਜਲੀ ਦਰਾਂ ਵਿੱਚ 11% ਵਾਧਾ ਕੀਤੇ ਜਾਣ ਲਈ ਪਟੀਸ਼ਨ ਪਾਈ ਹੈ। ਇਹ ਪ੍ਰਵਾਨਗੀ ਪਾਵਰਕੌਮ ਨੇ ਆਮਦਨੀ ਅਤੇ ਖਰਚ ਵਿਚਲੇ ਖੱਪੇ ਨੂੰ ਪੂਰਾ ਕਰਨ ਲਈ ਮੰਗੀ ਹੈ ਅਤੇ ਤਰਕ ਦਿੱਤਾ ਹੈ ਕਿ ਵਿੱਤੀ ਸੁਧਾਰ, ਬਿਜਲੀ ਚੋਰੀ ਤੇ ਸਰਕਾਰੀ ਵਿਭਾਗਾਂ ਦੇ ਬਕਾਏ ਆਦਿ ਵਰਗੀਆਂ ਵੱਡੀਆਂ ਚੁਣੌਤੀਆਂ ਪਾਵਰਕੌਮ ਨੂੰ ਦਰਪੇਸ਼ ਹਨ। ਹੁਣ ਦੇਖਣਾ ਹੋਵੇਗਾ ਕਿ ਬਿਜਲੀ ਰੈਗੂਲੇਟਰੀ ਕਮਿਸ਼ਨ ਆਗਾਮੀ ਲੋਕ ਸਭਾ ਚੋਣਾਂ ਤੋਂ ਪਹਿਲਾਂ ਬਿਜਲੀ ਦਰਾਂ ਵਿੱਚ ਵਾਧੇ ਦਾ ਫੈਸਲਾ ਲਵੇਗੀ ਜਾਂ ਨਹੀਂ। ਪਾਵਰਕੌਮ ਦਾ ਦਾਅਵਾ ਹੈ ਕਿ ਬੀਤੇ ਡੇਢ ਦਹਾਕੇ ਦੌਰਾਨ ਪਾਵਰਕੌਮ ਵੱਲੋਂ ਬਿਜਲੀ ਦਰਾਂ ਵਿੱਚ ਸਭ ਤੋਂ ਘੱਟ 11% ਬਿਜਲੀ ਦਰਾਂ ਵਿੱਚ ਵਾਧੇ ਦੀ ਪਟੀਸ਼ਨ ਪਾਈ ਗਈ ਹੈ, ਜਦਕਿ ਬੀਤੇ 15 ਵਰ੍ਹਿਆਂ ਦੌਰਾਨ ਪਾਵਰਕੌਮ ਨੇ ਹਰ ਵਰ੍ਹੇ ਬਿਜਲੀ ਦਰਾਂ ਵਿੱਚ 13 ਤੋਂ 60% ਦਾ ਵਾਧਾ ਮੰਗਿਆ ਹੈ। ਹਾਲਾਂਕਿ ਰੈਗੂਲੇਟਰੀ ਕਮਿਸ਼ਨ ਨੇ ਕਦੇ ਵੀ ਪਾਵਰਕੌਮ ਦੀਆਂ ਲੋੜਾਂ ਮੁਤਾਬਿਕ ਬਿਜਲੀ ਦਰਾਂ ਵਿੱਚ ਵਾਧਾ ਨਹੀਂ ਕੀਤਾ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਸਾਬਕਾ ਪ੍ਰਧਾਨ ਅਤੇ ਸਾਬਕਾ ਕੈਬਨਿਟ ਮੰਤਰੀ ਬੀਬੀ ਜਗੀਰ ਕੌਰ ਨੇ ਇੱਕ ਨਿੱਜੀ ਚੈਨਲ ਨਾਲ ਗੱਲਬਾਤ ਕਰਦਿਆਂ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਵੱਲੋਂ ਅਕਾਲੀ ਸਰਕਾਰ ਮੌਕੇ ਹੋਈਆਂ ਬੇਅਦਬੀਆਂ ਅਤੇ ਹੋਰ ਗਲਤੀਆਂ ਲਈ ਮੁਆਫੀ ਮੰਗਣ ਦਾ ਲੰਬਾ ਚੌੜਾ ਬਿਆਨ ਦਿੱਤਾ ਹੈ। ਉਹਨਾਂ ਕਿਹਾ ਕਿ ਜੇਕਰ ਪਿਛਲੇ ਗੁਨਾਹਾਂ ਦੀ ਬੇਅਦਬੀ ਦੀ ਸਰਸੇ ਸਾਧ ਨੂੰ ਮੁਆਫੀ ਅਤੇ ਹੋਰ ਕਾਰਜਾਂ ਬਾਰੇ ਸੁਖਬੀਰ ਬਾਦਲ ਨੂੰ ਮੁਆਫੀ ਮੰਗਣੀ ਸੀ ਤਾਂ ਉਹ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੂੰ ਚਿੱਠੀ ਲਿਖਦੇ ਅਤੇ ਉਹਨਾਂ ਦੇ ਸੱਦੇ ਤੇ ਸਨਮੁਖ ਹੋ ਕੇ ਮੁਆਫੀ ਮੰਗਦੇ ਅਤੇ ਜਥੇਦਾਰ ਵੱਲੋਂ ਉਹਨਾਂ ਨੂੰ ਮੁਆਫੀ ਜਾਂ ਤਨਖਾਹੀਆ ਕਰਾਰ ਦਿੰਦੇ ਤਾਂ ਸਿੱਖ ਹਿਰਦਿਆਂ ਵਿੱਚ ਫੈਲਿਆ ਰੋਸ ਦੂਰ ਹੋ ਜਾਂਦਾ। ਪਰ ਸੁਖਬੀਰ ਬਾਦਲ ਨੇ ਉੱਥੇ ਵੀ ਚਲਾਕੀ ਕਰਕੇ ਪਾਰਟੀ ਦੇ ਸਥਾਪਨਾ ਦਿਵਸ ਤੇ ਆਪਣੀ ਪਿਛਲੀ ਸਰਕਾਰ ਦੀਆਂ ਪ੍ਰਾਪਤੀਆਂ ਅਤੇ ਅਕਾਲੀ ਦਲ ਦੀਆਂ ਕੁਰਬਾਨੀਆਂ ਗਿਣਾਉਣ ਦੇ ਨਾਲ ਹੀ ਮੁਆਫੀ ਮੰਗਣ ਵਰਗੀ ਰਾਜਨੀਤੀ ਖੇਡੀ ਹੈ। ਉਹਨਾਂ ਕਿਹਾ ਕਿ ਕੌਣ ਨਹੀਂ ਜਾਣਦਾ ਕਿ ਪੰਜਾਬ ਵਿੱਚ ਅਕਾਲੀ ਸਰਕਾਰ ਨੇ ਕਿੰਨੇ ਕੰਮ ਕਰਵਾਏ ਹਨ, ਕੌਣ ਨਹੀਂ ਜਾਣਦਾ ਅਕਾਲੀਆਂ ਦੀਆਂ ਕੁਰਬਾਨੀਆਂ। ਸਿਰਫ ਸੁਖਬੀਰ ਬਾਦਲ ਨੇ ਇਹਨਾਂ ਗੱਲਾਂ ਨੂੰ ਮੋਹਰਾ ਬਣਾ ਕੇ ਪਿੱਛੇ ਮੁਆਫੀ ਸ਼ਬਦ ਫਿੱਟ ਕਰ ਦਿੱਤੇ। ਪੰਜਾਬ ਦੇ ਸਾਰੇ ਸਰਕਾਰੀ ਸਕੂਲਾਂ ਵਿੱਚ 16 ਦਸੰਬਰ ਯਾਨੀ ਅੱਜ ਮਾਪੇ ਅਧਿਆਪਕ ਮਿਲਣੀ ਹੋਵੇਗੀ। ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਨੇ ਇਹ ਜਾਣਕਾਰੀ ਸਾਂਝੀ ਕੀਤੀ ਹੈ। ਉਹਨਾਂ ਨੇ ਦੱਸਿਆ ਕਿ ਅੱਜ ਸਵੇਰੇ 9:30 ਵਜੇ ਤੋਂ ਲੈ ਕੇ ਦੁਪਹਿਰ 3:30 ਵਜੇ ਤੱਕ ਇਹ PTM ਹੋਵੇਗੀ। ਜਗਰਾਉਂ ਵਿੱਚ ਬਲਾਕ ਵਿਕਾਸ ਤੇ ਪੰਚਾਇਤ ਅਧਿਕਾਰੀ ਨੂੰ ਰਿਸ਼ਵਤ ਲੈਂਦੇ ਹੋਏ ਆਪ ਆਗੂ ਨੇ ਦਬੋਚ ਲਿਆ ਹੈ। ਦੋਸ਼ੀ ਅਧਿਕਾਰੀ ਨੇ ਢਾਂਚੇ ਵਿੱਚੋਂ ਫੰਡ ਦੀ ਮਨਜ਼ੂਰੀ ਦੇਣ ਲਈ ਸਰਪੰਚ ਤੋਂ 15,000 ਰੁਪਏ ਮੰਗੇ ਸਨ। ਦੂਜੇ ਪਾਸੇ ਸਰਪੰਚ ਸੁਖਮਿੰਦਰ ਸਿੰਘ ਨੇ ਰਿਸ਼ਵਤ ਦੇਣ ਤੋਂ ਪਹਿਲਾਂ ਆਪ ਨੇਤਾ ਡਾਕਟਰ KNS Kang ਨੂੰ ਇਸ ਬਾਰੇ ਪੂਰੀ ਜਾਣਕਾਰੀ ਵੀ ਦਿੱਤੀ। ਇਸ ਤੋਂ ਬਾਅਦ ਪੂਰੀ ਪਲੈਨਿੰਗ ਦੇ ਤਹਿਤ ਰਿਸ਼ਵਤ ਦੇਣ ਦਾ ਫੈਸਲਾ ਕੀਤਾ ਗਿਆ, ਪਰ ਰਿਸ਼ਵਤ ਦੀ ਰਕਮ ਤੋਂ ਪਹਿਲਾਂ ਨੋਟਾਂ ਦੇ ਨੰਬਰ ਆਦਿ ਨੋਟ ਕਰ ਲਏ ਗਏ। ਇਸ ਤੋਂ ਬਾਅਦ ਉਹਨਾਂ ਨੇ ਆਪਣੀ ਟੀਮ ਦੇ ਨਾਲ ਮਿਲ ਕੇ ਸਭ ਤੋਂ ਪਹਿਲਾਂ ਨੋਟਾਂ ਦੇ ਨੰਬਰ ਨੋਟ ਕੀਤੇ ਤੇ ਤਸਵੀਰਾਂ ਲਈਆਂ, ਫਿਰ BDPO ਵੱਲੋਂ ਦਿੱਤੇ ਗਏ ਸਮੇਂ ਮੁਤਾਬਿਕ ਪੈਸੇ BDPO ਨੂੰ ਦੇ ਦਿੱਤੇ, ਜਿਸ ਤੋਂ ਬਾਅਦ ਉਹਨਾਂ ਦੀ ਟੀਮ ਨੇ ਕਥਿਤ ਤੌਰ ਤੇ BDPO ਨੂੰ ਰਿਸ਼ਵਤ ਲੈਂਦੇ ਹੋਏ ਰੰਗੇ ਹੱਥੀਂ ਕਾਬੂ ਕਰ ਲਿਆ। ਤਖਤ ਸ੍ਰੀ ਹਜੂਰ ਸਾਹਿਬ ਵਿਖੇ ਪੰਜ ਸਿੰਘ ਸਾਹਿਬਾਨ ਦੀ ਵਿਸ਼ੇਸ਼ ਇਕੱਤਰਤਾ ਹੋਈ, ਜਿਸ ਵਿੱਚ ਪੰਜ ਸਿੰਘ ਸਾਹਿਬਾਨ ਨੇ ਆਨੰਦ ਕਾਰਜ ਸੰਬੰਧੀ ਵਿਚਾਰ ਕਰਨ ਉਪਰੰਤ ਅਹਿਮ ਗੁਰਮਤਾ ਪਾਸ ਕੀਤਾ ਹੈ, ਜਿਸ ਵਿੱਚ ਕਿਹਾ ਗਿਆ ਹੈ ਕਿ ਅੱਜ ਕੱਲ੍ਹ ਵੇਖਣ ਵਿੱਚ ਆਇਆ ਹੈ ਕਿ ਵਿਆਹ ਦੇ ਕਾਰਡਾਂ ਤੇ ਬੱਚਿਆਂ ਦੇ ਸਿੱਧੇ ਨਾਮ ਹੀ ਲਿਖ ਕੇ ਵੰਡ ਦਿੱਤੇ ਜਾਂਦੇ ਹਨ, ਜੋ ਗੁਰਮਤਿ ਤੋਂ ਉਲਟ ਹੈ। ਇਸ ਲਈ ਵਿਆਹ ਦੇ ਕਾਰਡ ਤੇ ਬੱਚਿਆਂ ਦੇ ਨਾਮ ਨਾਲ ਸਿੰਘ ਅਤੇ ਕੌਰ ਸ਼ਬਦਾਂ ਦੀ ਵਰਤੋਂ ਲਾਜ਼ਮੀ ਕਰਨ ਨੂੰ ਕਿਹਾ ਗਿਆ ਹੈ। ਗੁਰਮਤੇ ਵਿੱਚ ਕਿਹਾ ਗਿਆ ਹੈ ਕਿ ਇਸ ਦੇ ਨਾਲ ਹੀ ਵੇਖਣ ਨੂੰ ਆਇਆ ਸੀ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਵਿੱਚ ਲਾਵਾਂ ਤੋਂ ਪਹਿਲਾਂ ਜਦੋਂ ਲਾੜੀ ਦੀ ਐਂਟਰੀ ਹੁੰਦੀ ਹੈ ਤਾਂ ਉਸ ਮੌਕੇ ਉਸ ਦੇ ਸਿਰ ਤੇ ਚੁੰਨੀ ਜਾਂ ਫੁੱਲਾਂ ਦਾ ਛਤਰ ਬਣਾ ਕੇ ਉਸ ਦੇ ਰਿਸ਼ਤੇਦਾਰ ਉਸ ਨੂੰ ਗੁਰੂ ਸਾਹਿਬ ਦੀ ਹਾਜ਼ਰੀ ਵਿੱਚ ਲਿਆ ਕੇ ਬਿਠਾਉਂਦੇ ਨੇ, ਜੋ ਕਿ ਗੁਰਮਤਿ ਦੇ ਉਲਟ ਹੈ ਤੇ ਇਸ ਮਾਡਰਨ ਰਿਵਾਜ ਤੇ ਤੁਰੰਤ ਪ੍ਰਭਾਵ ਨਾਲ ਸਿੰਘ ਸਾਹਿਬਾਨਾਂ ਵੱਲੋਂ ਪਾਬੰਦੀ ਲਗਾ ਦਿੱਤੀ ਗਈ ਹੈ। ਅਤੇ ਇਸ ਦੇ ਨਾਲ ਹੀ ਅੰਤ ਵਿੱਚ ਸਿੰਘ ਸਾਹਿਬਾਨਾਂ ਨੇ ਵਿਚਾਰ ਮਗਰੋਂ ਦੱਸਿਆ ਕਿ ਅਕਸਰ ਵੇਖਣ ਨੂੰ ਮਿਲ ਰਿਹਾ ਹੈ ਕਿ ਫੈਸ਼ਨ ਟ੍ਰੈਂਡ ਦੇ ਚੱਲਦਿਆਂ ਅੱਜ ਕੱਲ੍ਹ ਲਾੜੀ ਬਹੁਤ ਭਾਰੀ ਲਹਿੰਗਾ ਚੋਲੀ ਪਾ ਕੇ ਆਉਂਦੀਆਂ ਨੇ, ਜਿਸ ਕਰਕੇ ਕਈ ਵਾਰ ਉਹਨਾਂ ਦਾ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਵਿੱਚ ਉੱਠਣਾ ਬੈਠਣਾ ਅਤੇ ਇੱਥੇ ਤੱਕ ਕਿ ਮੱਥਾ ਟੇਕਣਾ ਵੀ ਬਹੁਤ ਔਖਾ ਹੋ ਜਾਂਦਾ ਹੈ, ਜਿਸ ਨੂੰ ਮੁੱਖ ਰੱਖਦਿਆਂ ਹੁਣ ਲਾੜੀ ਨੂੰ ਸਿੱਖ ਮਰਿਆਦਾ ਮੁਤਾਬਿਕ ਲਹਿੰਗਾ ਚੋਲੀ ਦੀ ਥਾਂ ਕਮੀਜ਼ ਸਲਵਾਰ ਪਾਉਣ ਦੇ ਹੁਕਮ ਦਿੱਤੇ ਗਏ ਹਨ।
ਪਿੰਡਾਂ ਦੀਆਂ ਰਜਿਸਟਰੀਆਂ ਜਿਹੜੀਆਂ ਬੰਦ ਹੋ ਗਈਆਂ ਨੇ, ਬਹੁਤ ਦੇਰ ਤੋਂ, ਲੰਬੇ ਸਮੇਂ ਤੋਂ ਬੰਦ ਹੈ। ਕਿਸੇ ਨੇ ਵਿਆਹ ਕਰਨਾ ਆਪਣੇ ਬੱਚੇ ਦਾ, ਕਿਸੇ ਨੇ ਆਪਣੇ ਬੱਚੇ ਨੂੰ ਵਿਦੇਸ਼ ਭੇਜਣਾ, ਉਹ ਜਿਹੜੀਆਂ ਛੋਟੀਆਂ ਰਜਿਸਟਰੀਆਂ ਜਿਹੜੀਆਂ ਵੇਚ ਕੇ ਆਪਣਾ ਗੁਜ਼ਾਰਾ ਕਰਦੇ ਤੇ ਘਰ ਦਾ, ਉਹ ਇਸ ਟਾਈਮ ਬੰਦ ਹੈ, ਲੋਕ ਮਰਨੇ ਦੀ ਕਗਾਰ ਤੇ ਹੈ। ਕਦੋਂ ਤੱਕ ਖੁੱਲਣਗੀਆਂ, ਕੀ ਕਹਿਣਾ ਚਾਹੋਗੇ ਇਹਦੇ ਬਾਰੇ?
ਨਹੀਂ, ਤੁਹਾਡਾ ਸਵਾਲ ਬੜਾ ਜਨਰਿਕ ਸਵਾਲ ਹੈ ਜੀ, ਇਹ ਜਨਰਲ ਸਵਾਲ ਹੈ। ਕਿਹੜੀ ਰਜਿਸਟਰੀ ਤੁਸੀਂ ਗੱਲ ਕਰ ਰਹੇ ਹੋ?
ਪਿੰਡ ਦੀਆਂ, ਜਿਹੜੇ ਪੇਂਡੂ ਖੇਤਰ ਦੀਆਂ ਜੀ।
ਸੁਣੋ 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 ਤੁਸੀਂ ਜੀ, ਉਹਦੇ ਵਿੱਚ ਜੇ ਤਾਂ ਐਨਓਸੀ ਦੀ ਤੁਸੀਂ ਗੱਲ ਕਰ ਰਹੇ ਹੋ, ਐਨਓਸੀ ਕਰਕੇ ਰਜਿਸਟਰੀ
ਬਿਨਾਂ ਐਨਓਸੀ ਦੇ ਗਮਾਂਡਾ ਵਾਲੀਆਂ ਜਿਹੜੀਆਂ ਨਾ 3 ਵਿਸਵੇ ਦੀਆਂ, ਉਹ 6 ਕਨਾਲ ਤੱਕ ਰਜਿਸਟਰੀਆਂ ਖੁੱਲੀਆਂ, ਇਹ ਛੋਟੀਆਂ ਰਜਿਸਟਰੀਆਂ ਜਿਹੜੀਆਂ ਸਰਕਾਰ ਨੇ ਬੰਦ ਕੀਤੀਆਂ ਹੋਈਆਂ।
ਨਹੀਂ, ਉਹਦੇ ਜਿਹੜਾ ਜਿਹੜਾ ਐਨਓਸੀ ਦਾ ਇਸ਼ੂ ਸੀਗਾ, ਉਹ ਪਹਿਲਾਂ ਅਸੀਂ ਇੱਕ ਪੋਰਟਲ ਬਣਾਇਆ ਸੀਗਾ ਜਿਹਦੇ 'ਚ ਬੰਦਾ ਆਪਦੇ ਡਾਕੂਮੈਂਟਸ ਉਹ ਅਪਲੋਡ ਕਰੇ ਤੇ ਵਿਦਇਨ 21 ਡੇਜ਼ ਹੈ ਜਿਹੜਾ ਉਹਦਾ ਐਨਓਸੀ ਇਸ਼ੂ ਹੋ ਜਾਣਾ ਤੇ ਰਜਿਸਟਰੀ ਹੋ ਜਾਣੀ ਹੈ। ਫਿਰ ਅਸੀਂ ਤਕਰੀਬਨ 5800 ਦੇ ਪਿੰਡ ਦੇ ਕਰੀਬ ਪਿੰਡ ਨੇ ਜਿਹੜੇ, ਅਸੀਂ ਉਹਨਾਂ ਨੂੰ ਐਨਓਸੀ ਤੋਂ ਐਗਜ਼ੈਂਪਟ ਕਰਤਾ ਸੀਗਾ। ਹੁਣ ਕੋਈ ਜੇ ਏਰੀਆ ਇਹੋ ਜਿਹਾ ਹੈਗਾ ਕਿ ਜਿੱਥੇ ਕੋਈ ਕੋਲੋਨਾਈਜੇਸ਼ਨ ਹੋਈ ਹੈ ਜਾਂ ਹੋ ਰਹੀ ਹੈ ਜਾਂ ਹੋਣ ਦੇ ਚਾਂਸਸ ਨੇ, ਸਿਰਫ ਉੱਥੇ ਐਨਓਸੀ ਦਾ ਜਾਂ ਰਜਿਸਟਰੀ ਦਾ ਇਸ਼ੂ ਹੈ, ਬਾਕੀ ਹੋਰ ਕਿਤੇ ਇਸ਼ੂ
ਸਰ, ਮੋਹਾਲੀ ਜ਼ਿਲ੍ਹਾ ਬਿਲਕੁਲ ਬੰਦ ਹੋਇਆ ਵਾ ਜੀ, ਲੋਕਾਂ ਨੂੰ ਬਹੁਤ।
ਨਹੀਂ। ਉਹਦਾ ਰੀਜ਼ਨ ਕੀ ਹੈ ਜੀ? ਉਹਦਾ ਰੀਜ਼ਨ ਦੋ ਦੋ ਕਾਰਨ ਹੋ ਸਕਦੇ ਨੇ। ਇੱਕ ਤਾਂ ਜਿਹੜਾ ਐਨਓਸੀ ਤੁਸੀਂ ਗੱਲ ਕਰ ਰਹੇ ਹੋ, ਇੱਕ ਉਹਦੇ ਕਰਕੇ ਹੈ, ਜਾਂ ਜਿਹੜੀ ਕੋਈ I think ਮੈਨੂੰ ਪਤਾ ਲੱਗਿਆ ਕਿ ਜੋ ਕਲਰਕਸ ਦੀ ਪੈਨ ਡਾਊਨ ਸਟ੍ਰਾਈਕ ਚੱਲ ਰਹੀ ਹੈ, ਉਹਦੀ ਵਜ੍ਹਾ ਕਰਕੇ ਹੈ।
ਨਹੀਂ ਸਰ, ਤੁਸੀਂ ਸਮਝ ਨਹੀਂ ਰਹੇ ਸਰ, ਜਿਹੜੀ ਰਜਿਸਟਰੀਆਂ ਦੀ ਨਾ ਛੋਟੀਆਂ, ਉਹ ਬੰਦ ਹੋਈਆਂ ਵੀ ਆ ਜੀ। 6 ਕਨਾਲ ਤੱਕ ਦੀ 10 ਵਿਸਵੇ ਦੀ ਰਜਿਸਟਰੀ ਜਿਹੜੀ ਪਿੰਡਾਂ ਦੀ ਹੋ ਰਹੀ ਹੈ, ਐਗਰੀਕਲਚਰ ਜਿਹੜੀ ਹੈ, ਜਿਹੜੇ ਪਿੰਡਾਂ ਦੇ ਜ਼ਿਮੀਂਦਾਰ ਤੇ ਛੋਟੇ ਛੋਟੇ ਆਪਣੀ ਜ਼ਮੀਨ ਵੇਚ ਕੇ ਘਰ ਦਾ ਗੁਜ਼ਾਰਾ ਕਰਦੇ, ਉਹਨਾਂ ਨੂੰ ਇਸ ਟਾਈਮ ਬਹੁਤ ਵੇਚ ਕੇ ਘਰ ਦਾ ਗੁਜ਼ਾਰਾ ਕਰਦੇ, ਉਹਨਾਂ ਨੂੰ ਇਸ ਟਾਈਮ ਬਹੁਤ ਔਖੀ ਹੋਈ ਹੋਈ
ਨਹੀਂ, ਦੇਖੋ, ਇਹ ਚੀਜ਼ ਮੈਨੂੰ ਤੁਹਾਡੇ ਤੋਂ ਹੀ ਪਤਾ ਲੱਗ ਰਹੀ ਹੈ ਮੈਨੂੰ, ਕਿਉਂਕਿ ਇਹ ਡਿਪਾਰਟਮੈਂਟ ਨਾ ਹਾਊਸਿੰਗ ਨਾ ਰੈਵਨਿਊ ਮੇਰੇ ਕੋਲ ਨਹੀਂ ਹੈਗਾ, ਸੋ ਇਸ ਕਰਕੇ ਮੈਨੂੰ ਇਹਦਾ ਪੂਰਾ ਪਤਾ ਨਹੀਂ ਹੈ। ਪਰ ਜੇ ਕੋਈ ਇਸ ਤਰ੍ਹਾਂ ਦਾ ਇਸ਼ੂ ਹੈ ਤੇ ਡੈਫੀਨੇਟਲੀ ਮੈਂ ਜਿਹੜੇ ਮੇਰੇ ਕੰਸਰਨਡ ਮਿਨਿਸਟਰ ਕੁਲੀਗਸ ਹੈਗੇ, ਮੈਂ ਉਹਨਾਂ ਨਾਲ ਟੇਕ ਅਪ ਕਰਕੇ ਉਹਨੂੰ ਜਲਦੀ ਕਰਾ ਦਾਂਗਾ।
ਹੈ। ਸਰ, ਇੱਕ ਇੱਕ ਕੁਐਸਚਨ ਹੋ ਰਿਹਾ ਹੈ ਤੇ ਤੁਹਾਡੇ ਮੰਤਰੀਆਂ ਦੇ ਉੱਤੇ ਮਾਈਨਿੰਗ ਦਾ ਜਿਹੜਾ ਆਰੋਪ ਲੱਗ ਰਿਹਾ, ਉਹ ਕੀ ਕਹਿਣਾ ਚਾਹੋਗੇ ਜੀ?
ਦੇਖੋ, ਇਸ ਤਰ੍ਹਾਂ ਹੈ ਕਿ ਇਹ ਸਾਰੀਆਂ ਹਵਾਈ ਗੱਲਾਂ ਨੇ, ਇਹ ਸਾਰੀਆਂ ਝੂਠੀਆਂ ਤੇ ਬੇਬੁਨਿਆਦ ਗੱਲਾਂ ਨੇ। ਜਿਹੜੇ ਆਪ ਮਾਈਨਿੰਗ ਦੇ ਸਰਗਨੇ ਰਹੇ ਨੇ, ਅੱਜ ਉਹ ਸਾਡੇ, ਮੈਨੂੰ ਤਾਂ ਪਹਿਲਾਂ ਇਹ ਤੁਹਾਡੇ ਤੋਂ ਹੀ ਪਤਾ ਲੱਗ ਰਿਹਾ ਕਿਹੜੇ ਮੰਤਰੀ ਦੇ ਉੱਪਰ ਤੁਸੀਂ ਐਲੀਗੇਸ਼ਨਾਂ ਦੀ ਗੱਲ ਕਰ
ਬੈਂਸ, ਸਿੱਖਿਆ ਮੰਤਰੀ ਬੈਂਸ ਦੇ ਉੱਤੇ ਲੱਗ ਰਿਹਾ ਜੀ, ਦੇਖੋ ਧਰਨੇ ਵੀ ਲੱਗੇ ਹੋਏ ਨੇ ਉਹਨਾਂ ਦੇ ਜੀ।
ਤੇ ਮੇਰੇ ਸਮਝੋ ਇੱਕ ਮਿੰਟ ਗੱਲ ਨੂੰ, ਆਰੋਪ ਲਾਉਣ ਦਾ ਕੀ ਹੈ? ਆਰੋਪ ਤਾਂ ਕੋਈ ਵੀ ਅੱਜ ਦੀ ਡੇਟ ਦੇ ਵਿੱਚ ਸਭ ਤੋਂ ਔਖਾ ਕੰਮ ਇਹ ਹੈ ਵੀ ਝੂਠੇ ਸੱਚੇ ਆਰੋਪ ਨੇ ਜਿਹੜੇ ਜਿਹੇ ਮਰਜ਼ੀ ਵਿੱਚ ਕੋਈ ਕੋਈ ਫੈਕਟ ਹੈਗਾ, ਜੇ ਇੱਕ ਵੀ ਕੋਈ ਫੈਕਟ ਹੋਵੇ ਤੇ ਉਹ ਸਰਕਾਰ ਦੇ ਧਿਆਨ ਚ ਲਿਆਉਣ, ਸੀਐਮ ਸਾਹਿਬ ਧਿਆਨ ਚ ਲਿਆਉਣ, ਉਹਦੇ ਮੁਤਾਬਕ ਜਿਹੜਾ ਸਰਕਾਰ ਚੱਲੇ।
ਸਰ, ਸੀਐਮ ਸਾਹਿਬ ਨੇ ਕਿਹਾ ਤਾਂ 5 ਰੁਪਏ ਰੇਤਾ ਮਿਲੂਗਾ, ਰੇਤਾ ਹੁਣ ਵੀ 40-45 ਰੁਪਏ ਮਿਲ ਰਿਹਾ ਜੀ।
ਮੈਨੂੰ ਇਹ ਸਮਝ ਨਹੀਂ ਆ ਰਹੀ ਕਿ ਸਰਕਾਰ ਨੇ ਕਿਹਾ ਸੀਗਾ ਕਿ 5 5.5 ਰੁਪਏ ਉੱਥੇ ਉਹਦੇ ਉੱਪਰ ਖੱਡ ਦੇ ਉੱਪਰ ਮਿਲੇਗਾ। ਜੇ ਕੋਈ ਇਸ ਤਰੀਕੇ ਦਾ ਇਸ਼ੂ ਤੁਹਾਡੇ ਕੋਲ ਹੈਗਾ, ਮਾਰਕੀਟ ਮੈਨੂੰ ਨਹੀਂ ਪਤਾ, ਮੈਂ ਨਾ ਇਹਨਾਂ ਦਿਨਾਂ 'ਚ ਕੋਈ ਮਕਾਨ ਪਾਇਆ, ਨਾ ਕੋਈ ਬਿਲਡਿੰਗ ਪਾਈ ਹੈ, ਨਾ ਕੋਈ ਕੋਠਾ ਪਾਇਆ।
ਸਰ, ਤੁਸੀਂ ਪਤਾ ਕਰਕੇ।
ਮੈਂ ਸੁਣ ਤਾਂ ਲਓ, ਸੁਣ ਤਾਂ ਲਓ, ਤੁਸੀਂ ਪਤਾ ਕੀਤਾ, ਮੈਂ ਤੁਹਾਡੀ ਗੱਲ ਦਾ ਜਵਾਬ ਦੇ ਰਿਹਾ ਨਾ ਜੀ, ਸੁਣ ਤਾਂ ਲਓ ਇੱਕ ਮਿੰਟ।
ਹਾਂਜੀ ਹਾਂਜੀ
ਜੇ ਕੋਈ ਤੁਹਾਡੇ ਇਹੋ ਜਿਹੀ ਗੱਲ ਤੁਹਾਡੇ ਧਿਆਨ ਦੇ ਵਿੱਚ ਹੈਗੀ, ਤੁਸੀਂ ਇੱਕ ਮਕੈਨਿਜ਼ਮ ਹੁੰਦਾ ਹਰੇਕ, ਇਹ ਨਹੀਂ ਹੁੰਦਾ ਹੈਗਾ ਕਿ ਸਿਰਫ ਔਰ ਸਿਰਫ ਆਪਾਂ ਮੀਡੀਆ ਵਾਲਾ ਰੋਲ ਹੀ ਅਦਾ ਕਰ ਰਹੇ। ਮੀਡੀਆ ਤੋਂ ਪਹਿਲਾਂ ਤੁਸੀਂ ਇੱਕ ਜ਼ਿੰਮੇਵਾਰ ਪੰਜਾਬੀ ਵੀ ਹੋ।
ਠੀਕ ਹੈ।
ਜੇ ਕੋਈ ਇਹੋ ਜਿਹੀ ਚੀਜ਼, ਇਹੋ ਜਿਹੀ ਪ੍ਰੈਕਟਿਸ ਸਮਾਜ ਦੇ ਵਿੱਚ ਹੋ ਰਹੀ ਹੈ ਜਿਹੜੀ ਕਿ ਸਰਕਾਰ ਦੀ ਪਾਲਿਸੀ ਦੇ ਅਗੇਂਸਟ ਹੈ, ਤੁਸੀਂ ਉਹ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਦੇ ਡੀਸੀ ਦੇ ਧਿਆਨ ਦੇ ਵਿੱਚ ਲੈ ਕੇ ਆਓ ਤੇ ਉਹਦੇ ਮੁਤਾਬਕ ਸਰਕਾਰ ਹੈ ਜਿਹੜੀ, ਤੁਸੀਂ ਮੈਨੂੰ ਦੱਸਿਆ ਚੰਗੀ ਗੱਲ ਹੈ। ਇਸ ਤੋਂ ਬਾਅਦ ਮੇਰੀ ਸੀਐਮ ਸਾਹਿਬ ਨਾਲ ਮੀਟਿੰਗ, ਮੈਂ ਉਹਨਾਂ ਧਿਆਨ 'ਚ ਵੀ ਲਿਆਉਂਗਾ। ਜੇ ਕੋਈ ਪਾਰਟਿਕੂਲਰ ਏਰੀਆ ਤੁਹਾਨੂੰ ਪਤਾ ਹੈ ਤਾਂ ਦੱਸੋ ਉੱਥੇ।
ਸਾਰੇ ਕਿਤੇ ਹੀ ਸਰ, ਕੁਰਾਲੀ ਦੇਖ ਲਓ, ਖਰੜ ਦੇਖ ਲਓ, ਪਹੁੰਚ ਜਿਹੜਾ ਟਿੱਪਰ ਹੈ 45 ਰੁਪਏ ਫੁੱਟ ਮਿਲ ਰਿਹਾ ਜੀ ਰੇਤਾ।
ਦੇਖੋ, ਇਸ ਮੇਰੀ ਗੱਲ ਨੂੰ ਸਮਝੋ ਇੱਕ ਮਿੰਟ ਤੁਸੀਂ। ਦੋ ਚੀਜ਼ਾਂ ਹੁੰਦੀਆਂ ਨੇ, ਇੱਕ ਦੋ ਕਾਰਨ ਹੁੰਦੇ ਨੇ ਹਮੇਸ਼ਾ ਜਦੋਂ ਵੀ ਕੋਈ ਪ੍ਰਾਈਸ ਰਾਈਜ਼ ਹੁੰਦਾ ਹੈ। ਉਹ ਇੱਕ ਕਾਰਨ ਤਾਂ ਇਹ ਹੁੰਦਾ ਹੈ ਕਿ ਜਿਵੇਂ ਪਹਿਲਾਂ ਵਾਲੀਆਂ ਸਰਕਾਰਾਂ ਦੇ ਵਿੱਚ ਸਿਸਟਮ ਚੱਲਦਾ ਸੀਗਾ ਕਿ ਪੋਲੀਟੀਕਲ ਲੋਕਾਂ ਦਾ, ਪੁਲਿਸ ਦਾ ਮਾਫੀਆ ਬਣਿਆ ਹੁੰਦਾ ਸੀਗਾ, ਕਾਰਟਲਾਈਜੇਸ਼ਨ ਬਣੀ ਹੋਈ ਹੁੰਦੀ ਸੀਗੀ, ਉਹਦੀ ਵਜ੍ਹਾ ਕਰਕੇ ਰੇਟ ਹੈ ਜਿਹੜਾ ਉਹ ਜਾਣ ਕੇ ਉੱਚਾ ਚੱਕਿਆ ਜਾਂਦਾ ਸੀਗਾ। ਇੱਕ ਤਾਂ ਰੀਜ਼ਨ ਇਹ ਸੀਗਾ ਪਿਛਲੀਆਂ ਸਰਕਾਰਾਂ ਵੇਲੇ। ਜੋ ਮੈਨੂੰ ਮੇਰੇ ਕੋਲ ਜਿੰਨੀ ਕੁ ਜਾਣਕਾਰੀ ਹੈਗੀ, ਮੈਂ ਐਗਜ਼ੈਕਟ ਨਹੀਂ ਕਹਿੰਦਾ ਕਿ ਮੇਰੇ ਕੋਲ 100, ਕਿਉਂਕਿ ਮੇਰੇ ਕੋਲ ਡਿਪਾਰਟਮੈਂਟ ਨਹੀਂ ਹੈ, ਨਾ ਹੀ ਸਾਡੇ ਵਾਲੇ ਇਲਾਕੇ ਦੇ ਵਿੱਚ, ਸੰਗਰੂਰ ਜ਼ਿਲ੍ਹੇ ਦੇ ਵਿੱਚ ਨਾ ਹੀ ਕਿਤੇ ਕੋਈ ਇਹੋ ਜਿਹਾ ਮਾਈਨਿੰਗ ਮੂਨਿੰਗ ਵਾਲਾ, ਨਾ ਕੋਈ ਨਹਿਰ ਨਿਕਲਦੀ ਹੈ ਚੰਗਾ, ਬਲਕਿ ਕੋਈ ਖੱਡਾਂ ਨਹੀਂ ਹੈਗੀਆਂ, ਉਸ ਕਰਕੇ ਅੰਦਾਜ਼ਾ ਨਹੀਂ ਹੁੰਦਾ। ਪਰ ਜੇ ਤੁਸੀਂ ਇਸ ਏਰੀਆ ਦੀ ਗੱਲ ਕਰਦੇ ਹੋ ਤੇ ਇੱਕ ਰੀਜ਼ਨ ਉਹਦਾ ਇਹ ਹੋ ਸਕਦਾ ਕਿ ਜਦੋਂ ਸਖਤੀ ਹੁੰਦੀ ਹੈ ਤੇ ਸਪਲਾਈ ਘਟ ਜਾਂਦੀ ਹੈ, ਜਦੋਂ ਸਪਲਾਈ ਘਟ ਜਾਂਦੀ ਹੈ ਤੇ ਉਹਦੀ ਡਿਮਾਂਡ ਤੇਜ਼ ਹੋ ਜਾਂਦੀ ਹੈ, ਡਿਮਾਂਡ ਵੱਧ ਜਾਂਦੀ ਹੈ। ਜਦੋਂ ਡਿਮਾਂਡ ਤੇਜ਼ ਹੋਊਗੀ ਤੇ ਇਹ ਦੁਨੀਆ ਦਾ ਨੈਚੁਰਲ ਫੀਨੋਮੀਨਾ ਹੈ ਕਿ ਸਪਲਾਈ ਘੱਟ ਹੋਊਗੀ ਤਾਂ ਰੇਟ ਵੱਧ ਹੋਊਗਾ, ਡਿਮਾਂਡ ਵੱਧ ਹੋਊਗੀ, ਤੇ ਜੇ ਸਪਲਾਈ ਖੁੱਲੀ ਹੋਵੇ, ਠੀਕ ਹੈ ਨਾ, ਤੇ ਉਹਦੇ ਨਾਲ ਫਿਰ ਰੇਟ ਹੈ ਜਿਹੜਾ ਉਹ ਕੰਟਰੋਲ ਦੇ ਜਾਂਦਾ। ਸੋ ਮੇਰੇ ਕਹਿਣ ਦਾ ਮਤਲਬ ਇਹ ਹੈ ਕਿ ਇਹ ਵੀ ਹੋ ਸਕਦਾ ਹੈ ਕਿ ਕਿਉਂਕਿ ਇਲੀਗਲ ਮਾਈਨਿੰਗ ਦੇ ਉੱਪਰ ਸਰਕਾਰ ਨੇ ਨਕੇਲ ਕਸੀ ਹੋਈ ਹੈ ਔਰ ਸਪਲਾਈ ਘੱਟ ਹੈ, ਇਹਦੇ ਕਰਕੇ ਵੀ ਹੋ ਸਕਦਾ ਰੇਟ ਤੇਜ਼ ਹੋਏ ਹੋਣ। ਪਰ ਇਹ ਵੀ ਜੇ ਚੀਜ਼
ਅਗਰ ਤੁਹਾਡੀ ਨੌਲੇਜ ਨਾਲ ਅਗਰ ਕੋਈ ਸਾਹਮਣੇ ਆਂਦਾ ਤਾਂ ਉਸ ਦੇ ਉੱਤੇ ਕਾਰਵਾਈ ਕਰੋਗੇ ਜੋ ਬਲੈਕ ਕਰ ਰਹੇ ਹੈ ਰੇਤੇ ਨੂੰ?
1000% ਹੋਊਗੀ ਜੀ। ਤੁਸੀਂ ਇਕੱਲੀ ਗੱਲੀ ਬਾਤੀ, ਜ਼ਬਾਨੀ ਕਲਾਮੀ ਕੰਮ ਨਹੀਂ ਚੱਲਦਾ ਹੁੰਦਾ। ਤੁਸੀਂ ਮੈਨੂੰ ਇੰਨੇ ਮੀਡੀਆ ਵਾਲੇ ਬੈਠੇ ਹੋ, ਮੈਂ ਸਾਰਿਆਂ ਨੂੰ ਬੇਨਤੀ ਕਰੂੰਗਾ ਕਿ ਤੁਸੀਂ ਜਿੰਨੀਆਂ ਮਾਈਨਜ਼ ਨੇ, ਜਿੰਨੀਆਂ ਤੁਹਾਨੂੰ ਲੱਗਦਾ ਵੀ ਇਹ ਇਲੀਗਲ ਮਾਈਨ ਚੱਲ ਰਹੀ ਹੈ, ਤੁਸੀਂ ਜਾਓ ਉੱਥੇ ਕਵਰੇਜ ਕਰੋ, ਫੁਟੇਜ ਸਾਨੂੰ ਭੇਜੋ। ਮੈਂ
ਨੰਬਰ ਕੀ ਹੈ ਤੁਹਾਡਾ ਜੀ, ਦੱਸੋਗੇ ਜੀ?
9357055555।
ਮੇਰੇ ਵੱਲੋਂ ਸਮੁੱਚੇ ਪੰਜਾਬੀਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਧੰਨਵਾਦ ਕਰਦਾ ਸਾਡੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਜੀਆਂ ਦਾ, ਸਾਡੇ ਇਸ ਤੋਂ ਪਹਿਲਾਂ ਜਲ ਸਰੋਤ ਵਿਭਾਗ ਦੇ ਮਿਨਿਸਟਰ ਗੁਰਮੀਤ ਸਿੰਘ ਜੀ ਮੀਤ ਹੇਅਰ ਜੀਆਂ ਦਾ, ਸਾਡੇ ਜੋੜ ਮਾਜਰਾ ਸਾਹਿਬ ਜੀਆਂ ਦਾ, ਜਿਨ੍ਹਾਂ ਨੇ ਸਾਡੇ ਹਲਕੇ ਦੀਆਂ ਵੱਡੀ ਸਮੱਸਿਆ ਸੀ ਜੋ ਟੇਲਾਂ ਤੇ ਪਾਣੀ ਪਹੁੰਚਾਉਣ ਦੀ, ਉਹਨੂੰ ਪਹਿਲੇ ਕਹਿ ਸਕਦੇ ਹਾਂ ਕਿ 1.5 ਸਾਲ ਦੇ ਵਿੱਚ ਹੀ ਹੱਲ ਕੀਤਾ। ਮੇਰੇ ਕੋਲੇ ਕੋਈ ਸ਼ਬਦ ਨਹੀਂ ਜਿਸ ਨਾਲ ਮੈਂ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀਆਂ ਦਾ, ਸਾਡੇ ਐਕਸ ਜਲ ਸਰੋਤ ਮੰਤਰੀ ਗੁਰਮੀਤ ਸਿੰਘ ਮੀਤ ਹੇਅਰ ਜੀਆਂ ਦਾ, ਸਾਡੇ ਚੇਤਨ ਸਿੰਘ ਜੋੜ ਮਾਜਰਾ ਜੀ ਦਾ ਤੇ ਪੰਜਾਬ ਸਰਕਾਰ ਦੇ ਸਮੁੱਚੇ ਅਫਸਰਾਂ ਦਾ ਧੰਨਵਾਦ ਕਰ ਸਕਾਂ। ਸਾਡੀਆਂ ਮੇਨ ਬ੍ਰਾਂਚਾਂ ਪੈਂਦੀਆਂ ਸੀ ਜਿਨ੍ਹਾਂ ਦੇ ਟੇਲਾਂ ਤੇ ਪਾਣੀ ਬਿਲਕੁਲ ਨਹੀਂ ਆਉਂਦਾ ਸੀ। ਜਦੋਂ ਇਲੈਕਸ਼ਨ ਲੜੀ ਸੀ ਤਾਂ ਲੋਕਾਂ ਨੇ ਇੱਕੋ ਹੀ ਗੱਲ ਕਹੀ ਸੀ ਕਿ ਸਾਨੂੰ ਨਹਿਰੀ ਪਾਣੀ ਪਹੁੰਚਦਾ ਕਰ ਦਿਓ, ਸਾਡੀ ਖੇਤੀ ਨਹਿਰੀ ਪਾਣੀ ਤੇ ਨਿਰਭਰ ਆ, ਕਿਉਂਕਿ ਸਾਡਾ ਨੀਚੇ ਵਾਲਾ ਪਾਣੀ ਬਿਲਕੁਲ ਖਰਾਬ ਆ। ਤਾਂ ਮੈਨੂੰ ਖੁਸ਼ਖਬਰੀ ਦਿੰਦਾ ਮੈਂ ਹਲਕੇ ਦੇ ਲੋਕਾਂ ਨੂੰ, ਤੁਹਾਨੂੰ ਪਤਾ ਹੀ ਹੈ ਕਿ ਕੰਮ ਸ਼ੁਰੂ ਹੋ ਚੁੱਕਿਆ। ਚਾਹੇ ਸਾਡੀ ਨਿਊ ਢੰਡਾਲ ਬ੍ਰਾਂਚ ਆ ਗਈ ਜਿਹੜੀ ਫਤਿਹਪੁਰ ਮਾਈਨਰ ਤੋਂ ਨਿਕਲਦੀ ਹੈਗੀ ਤੇ ਸਾਹਨੇ ਵਾਲੀ ਆ ਕੇ ਉਹਦੀ ਟੇਲ ਬਣਦੀ ਹੈ, ਵਿੱਚ ਮਾਖੇ ਵਾਲੇ ਨੂੰ ਪਾਸੇ ਨੂੰ ਇੱਕ ਮਾਈਨਰ ਨਿਕਲਦਾਗਾ, ਉਹਦਾ ਵੀ ਕੰਮ ਜਨਵਰੀ ਦੇ ਵਿੱਚ ਸਟਾਰਟ ਹੋ ਜਾਣਾ। ਉਹਦੇ ਪੈਸੇ 5 ਕਰੋੜ 46 ਲੱਖ ਰੁਪਈਆ ਸੈਂਕਸ਼ਨ ਹੋ ਚੁੱਕਿਆ ਗਾ। ਮੈਂ ਵਧਾਈ ਦਿੰਦਾ ਜਿੰਨੇ ਉਹਦੇ ਉੱਤੇ ਪਿੰਡ ਪੈਂਦੇ ਆ ਸਾਰਿਆਂ ਨੂੰ ਬਹੁਤ ਵੱਡਾ ਲਾਭ ਹੋਊਗਾ, ਕਿਉਂਕਿ ਬਹੁਤ ਪੁਰਾਣਾ ਸੂਆ ਉਹ ਬਣਿਆ ਹੋਇਆ ਸੀ, ਪਾਣੀ ਆਉਣਾ ਨਹੀਂ ਸੀ। ਤੇ ਬਾਕੀ ਜਿਹੜੇ ਸੂਏ ਬਣ ਰਹੇ ਆ ਇਹ 20% ਪਾਣੀ ਵੱਧ ਲੈਣ ਦੀ ਸਮਰੱਥਾ ਦੇ ਨਾਲ ਬਣ ਰਹੇ ਨੇ। ਇਸ ਤੋਂ ਇਲਾਵਾ ਮੂਸਾ ਬ੍ਰਾਂਚ ਸੀਗੀ ਜਿਹੜੀ ਪਿਛਲੇ ਸਾਲ ਅਸੀਂ ਬਣਾਈ ਸੀਗੀ, ਆ ਕੇ ਘਰਾਂਗਣੇ ਤੱਕ ਬਣ ਗਈ ਸੀਗੀ, ਤਾਂ ਹੁਣ ਉਹ ਸਮੁੱਚੀ ਟਾਂਡੀਆਂ ਦੇ ਉੱਤੇ ਨਗਲਾ ਟੇਲ ਬਣਦੀ ਹੈ ਜਿਹੜੀ, ਉੱਥੋਂ ਤੱਕ ਇਹ ਬਣ ਕੇ ਕੰਮ ਸਟਾਰਟ ਹੋ ਚੁੱਕਿਆ। ਲੋਹੜੀ ਵੇਲੇ ਨੂੰ ਅਸੀਂ ਕਾਮਯਾਬ ਹੋ ਜਾਂਗੇ ਕਿ ਇਹਨੂੰ ਸਮੁੱਚੀ ਨੂੰ ਐਂਡ ਤੱਕ ਬਣਾ ਦਾਂਗੇ, ਤਾਂ ਕਿ ਜਿਹੜੇ ਰਾਪੁਰ ਪਿੰਡ ਆ, ਤਲਵੰਡੀ ਆ, ਕਲੀਆ ਗਾ, ਪਿੱਛੇ ਟਾਂਡੀਆਂ ਗਾ, ਇਹਨਾਂ ਪਿੰਡਾਂ ਨੂੰ ਵੱਡਾ ਲਾਭ ਮਿਲੂਗਾ ਇਸ ਦੇ ਨਾਲ, ਤਾਂ ਕਿ ਉਹਨਾਂ ਲੋਕਾਂ ਨੂੰ ਟੇਲਾਂ ਤਾਈਂ ਪਾਣੀ ਪਹੁੰਚਦਾ ਹੋ ਜਾਊਗਾ। ਇੱਕ ਸਾਡੀ ਬਣਦੀ ਸੀਗੀ ਜਿਹੜੀ ਢੰਡਾਲ ਬ੍ਰਾਂਚ ਆ, ਜਿਹੜੀ ਆਲੂਪੁਰ ਤੱਕ ਪਿਛਲੇ ਸਾਲ ਅਸੀਂ ਬਣਾਈ ਸੀਗੀ। ਇਸ ਵਾਰੀ ਮੈਂ ਧੰਨਵਾਦ ਕਰਦਾ ਕਿ ਸਾਨੂੰ ਸਮੁੱਚਾ ਫੰਡ ਮਿਲ ਗਿਆ, ਜਿਹੜਾ 49 ਕਰੋੜ ਰੁਪਏ ਦਾ ਪ੍ਰੋਜੈਕਟ ਹੈਗਾ, ਉਹ ਨਾਰਾਂ ਤੱਕ ਬਣ ਕੇ ਇਸ ਵਾਰੀ ਨਾਰਾਂ ਤੱਕ ਅਸੀਂ ਕੰਪਲੀਟ ਕਰ ਦਾਂਗੇ। ਜਿਹੜੇ ਪਰਲੇ ਪਿੰਡ ਆ, ਸੰਘਾ, ਨਾਰਾਂ, ਖੈਰਾ ਖੁਰਦ, ਖੈਰਾ ਕਲਾਂ, ਕਰੰਡੀ, ਉਹਨਾਂ ਪਿੰਡਾਂ ਨੂੰ ਵੀ ਇਸ ਦਾ ਬਹੁਤ ਵੱਡਾ ਲਾਭ ਹੋਊਗਾ, ਤਾਂ ਕਿ ਉਹਨਾਂ ਪਿੰਡਾਂ ਦੇ ਜਿਨ੍ਹਾਂ ਨੇ ਕਦੇ ਸੋਚਿਆ ਨਹੀਂ ਸੀ ਕਿ ਪਾਣੀ ਪਹੁੰਚਦਾ ਹੋ ਜੂ, ਇਸ ਵਾਰੀ ਤਾਂ ਉਹ ਆਪ ਮੰਨਦੇ ਕਿ ਸਾਨੂੰ ਪਾਣੀ ਆਇਆ, ਪਰ ਇਸ 49 ਕਰੋੜ ਦੇ ਪ੍ਰੋਜੈਕਟ ਨਾਲ ਜਿਹਦਾ ਕੰਮ ਸਟਾਰਟ ਹੋ ਚੁੱਕਿਆ, ਲੋਹੜੀ ਵੇਲੇ ਨੂੰ ਮੁਕੰਮਲ ਕਰਨਾਗਾ, ਉਹਨਾਂ ਨੂੰ ਵੀ ਵੱਡਾ ਲਾਭ ਹੋਊਗਾ। ਇਸੇ ਤਰ੍ਹਾਂ ਉੱਡਤ ਬ੍ਰਾਂਚ ਆ, ਉੱਡਤ ਬ੍ਰਾਂਚ ਦਾ ਵੀ ਅਸੀਂ ਝੇਰਿਆਂ ਵਾਲੀ ਤੱਕ ਜਿਹੜਾ 25 ਕਰੋੜ ਰੁਪਏ ਦਾ ਪ੍ਰੋਜੈਕਟ ਪਾਸ ਹੋ ਚੁੱਕਿਆ, ਜਿਹਦੇ ਵਿੱਚ ਭੰਮੇ ਖੁਰਦ ਭੁੰਮੇ ਕਲਾਂ, ਅੱਗੇ ਰਾਮਾਨੰਦੀ ਸਾਡੀ ਆਉਂਦੀ ਆ, ਵੀਰੇ ਵਾਲਾ, ਬਾਜੇ ਵਾਲਾ, ਭਲਾਈ ਕੇ, ਝੇਰਿਆਂ ਵਾਲੀ, ਉਹ ਪਿੰਡ ਜਿੱਥੇ ਬਿਲਕੁਲ ਹੀ ਨਹੀਂ ਪਾਣੀ ਜਾਂਦਾ ਸੀਗਾ ਤੇ ਉੱਥੇ ਅਸੀਂ ਨਹਿਰੀ ਪਾਣੀ ਪਹੁੰਚਦਾ ਕਰਾਂਗੇ। ਜਿਹੜੇ ਇਹਨਾਂ ਦੇ ਵਿੱਚੋਂ ਮਾਈਨਰ ਨਿਕਲਦੇ ਨੇ, ਉਹ ਮਾਈਨਰ ਵੀ ਜਿੰਨੇ ਇਸ ਸਾਲ ਬਣ ਸਕੇ ਬਣਨਗੇ, ਨਹੀਂ ਅਗਲੇ ਸਾਲ ਅਸੀਂ ਇੱਕ ਵੀ ਮਾਈਨਰ ਨਹੀਂ ਛੱਡਦੇ। ਇਸ ਤੋਂ ਬਾਅਦ ਮਾਨ ਸਾਹਿਬ ਦਾ ਸੁਪਨਾ, ਮੁੱਖ ਮੰਤਰੀ ਸਾਹਿਬ ਦਾ, ਕਿ ਪਾਈਪ ਲਾਈਨਾਂ ਤੇ ਖਾਲ ਉਹ ਅਸੀਂ ਫੜਨੇ ਨੇ, ਜਿਨ੍ਹਾਂ ਨੂੰ ਪਾਈਪਲਾਈਨਾਂ ਦੀ ਜ਼ਰੂਰਤ ਹੈ ਜਾਂ ਖਾਲ ਬਣਾਉਣ ਦੀ ਆ, ਉਹ ਪ੍ਰੋਜੈਕਟ ਅੱਗੇ ਲੈ ਕੇ ਆਵਾਂਗੇ। ਤਾਂ ਮੈਂ ਕਹਿ ਸਕਦਾ ਕਿ ਉਹ ਕੰਮ ਜਿਹੜਾ ਪਿਛਲੇ 50 ਸਾਲਾਂ 'ਚ ਨਹੀਂ ਹੋਇਆ, ਉਹ ਕੰਮ ਅਸੀਂ 1.5 ਸਾਲ ਦੇ ਵਿੱਚ ਮੁੱਖ ਮੰਤਰੀ ਸਾਹਿਬ ਦੇ ਆਸ਼ੀਰਵਾਦ ਨਾਲ ਪੂਰਾ ਕੀਤਾਗਾ। ਇਸ ਤੋਂ ਇਲਾਵਾ ਤਿੰਨ ਸੜਕਾਂ ਸੀ ਵੱਡੀਆਂ ਜਿਹੜੀਆਂ ਹਰ ਇੱਕ ਕਹਿੰਦਾ ਸੀ ਜੇ ਇਹ ਬਣ ਜਾਣ ਤਾਂ ਸਾਨੂੰ ਸੁੱਖ ਦਾ ਸਾਹ ਆ ਜੇ। ਜੇ ਜਾਂਦੇ ਸੀਗੇ ਤਾਂ ਜਿਹੜੀ ਸਿਰਸਾ ਕੈਂਚੀਆਂ ਤੋਂ ਲੈ ਕੇ ਹਾਂਸਪੁਰ ਤੱਕ ਸੀ, ਉਹਦਾ ਕੰਮ ਵੀ ਸਟਾਰਟ ਹੋ ਚੁੱਕਿਆਗਾ। ਜਿਹੜੀ ਰੋੜੀ ਤੋਂ ਸਰਦੂਲੇ ਵਾਲਾ, ਉਹ ਤਾਂ ਸੜਕ ਬਣ ਹੀ ਚੁੱਕੀ ਆ। ਜਿਹੜੀ ਜਟਾਣਾ ਕਲਾਂ ਤੋਂ ਲੈ ਕੇ ਨਥੇਹ ਤੱਕ ਆ, ਉਹਦਾ ਵੀ ਕੰਮ ਚਾਲੂ ਆਗਾ। ਜਿਹੜੀਆਂ ਤਿੰਨ ਸੜਕਾਂ ਮੇਨ ਸੜਕਾਂ ਸੀ, ਸਾਨੂੰ ਹਰਿਆਣੇ ਨਾਲ ਵੀ ਜੋੜਦੀਆਂ ਸੀ ਤੇ ਸਾਡਾ ਅੱਧਾ ਹਲਕਾ ਤੇ ਅੱਧਾ ਪੰਜਾਬ ਇਹਨਾਂ ਸੜਕਾਂ ਰਾਹੀਂ ਗੁਜ਼ਰਦਾ ਸੀ, ਉਹ ਸੜਕਾਂ ਦਾ ਵੀ ਕੰਮ ਅਸੀਂ ਸਟਾਰਟ ਕਰਵਾਤਾ ਤੇ ਹੁਣ ਪ੍ਰੀਮਿਕਸ ਠੰਡ ਦੇ ਵਿੱਚ ਪੈ ਨਹੀਂ ਸਕਦੀ, ਪ੍ਰੀਮਿਕਸ ਮਾਰਚ ਦੇ ਵਿੱਚ ਪੈ ਜੂਗੀ ਤੇ ਖੱਡੇ ਮਾਰ ਕੇ ਜਿੱਥੋਂ ਜਿੱਥੋਂ ਰੋੜੇ ਪਾ ਕੇ ਰਾਈਜਿੰਗ ਕਰਨੀ ਆ, ਉੱਚੀਆਂ ਚੱਕਣੀਆਂ, ਉਹ ਵੀ ਕਰ ਰਹੇ ਆ। ਸੋ ਮੈਂ ਕਹਿੰਦਾ ਕਿ ਕੱਲੀ ਕੱਲੀ ਗੱਲ ਤੇ ਪਹਿਰਾ ਦੇ ਰਹੇ ਆ, ਚਾਹੇ ਪੀਣ ਵਾਲਾ ਪਾਣੀ ਆ। ਇਸ ਤੋਂ ਇਲਾਵਾ ਹੁਣ ਵਾਟਰ ਬਾਕਸਾਂ ਤੇ ਅਸੀਂ ਜ਼ੋਰ ਦੇਣ ਲੱਗੇ ਆ। ਸਰਦੂਲਗੜ੍ਹ ਵਾਸੀਓ, ਵਾਟਰ ਬਾਕਸ ਦਾ ਵੱਡਾ ਪ੍ਰੋਜੈਕਟ ਲੈ ਕੇ ਆਏ ਆ ਕਿ ਹਰ ਇੱਕ ਨੂੰ ਨਹਿਰੀ ਪਾਣੀ, ਪੀਣ ਵਾਲਾ ਸਵੱਛ ਪਾਣੀ ਮਿਲੇ। ਤਾਂ ਜਿਸ ਤਰ੍ਹਾਂ ਸੜਕਾਂ ਤੇ ਟੇਲਾਂ ਦੀ ਅਸੀਂ ਇੱਕਦਮ ਪੂਰਾ ਕੀਤਾ ਕੰਮ, ਜਿਹੜੀਆਂ ਹੋਰ ਵੀ ਦੱਸਦਾ ਕਈ ਪਿੰਡਾਂ ਦੀਆਂ ਫਿਰਨੀਆਂ ਬਹੁਤ ਖਰਾਬ ਨੇ ਜਾਂ ਪਿੰਡਾਂ ਦੀਆਂ ਲਿੰਕ ਰੋਡ ਖਰਾਬ ਨੇ, ਤੁਹਾਨੂੰ 2-3 ਮਹੀਨਿਆਂ ਦੇ ਵਿੱਚ ਉਹ ਵੀ ਜਿਹੜਾ ਕੋਹੜ ਆ, ਉਹ ਵੀ ਮਾਨ ਸਾਹਿਬ ਦੇ ਆਸ਼ੀਰਵਾਦ ਨਾਲ, ਪੰਜਾਬ ਸਰਕਾਰ ਦੇ ਆਸ਼ੀਰਵਾਦ ਨਾਲ ਅਸੀਂ ਲਿੰਕ ਸੜਕਾਂ ਵਾਲਾ ਕੋਹੜ ਵੀ ਪੂਰਾ ਤੁਹਾਡਾ ਜਿਹੜਾ ਹੈਗਾ ਕੋਹੜ।